ਸੁਣ ਯਾਰ ਹਮਾਰੇ ਸੱਜਣਾ, ਇੱਕ ਕਰਾਂ ਬੇਨਤੀਆਂ। ਤਿਸ ਮੋਹਨ ਲਾਲ, ਤਿਸ ਮੋਹਨ ਲਾਲ ਪਿਆਰ ਪਿਆਰ, ਤਿਸ ਮੋਹਨ ਲਾਲ ਪਿਆਰੇ, ਹਉ ਫਿਰੋਂ ਖੋਜੰਤੀਆ। ਤੇਰੇ ਕਵਣ ਕਵਣ ਗੁਣਾ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨਾ ਸਕੂੰ, ਤੂੰ ਠਾਕੁਰ ਊਚ ਭਗਵਾਨਾ, ਤੂੰ ਠਾਕੁਰ ਊਚ ਭਗਵਾਨਾ।
ਆਨੰਦ ਗੁਣੀ ਨਿਧਾਨ ਗੁਰੂ ਗਰੀਬ ਨਿਵਾਜ ਜੀਓ। ਜਪਣਾ ਜੀ ਸਤਿਨਾਮ।
ਸ੍ਰੀ ਵਾਹਿਗੁਰੂ ਜੀ।
ਮੈਂ ਹਾਂ ਪਾਪੀ ਗੁਨਾਹਗਾਰ,
ਤੂੰ ਏ ਬਖਸ਼ਣਹਾਰ,
ਕਰ ਭੁੱਲਿਆਂ ਨੂੰ ਮਾਫ਼।
ਮੇਰੀ ਸੱਚੀ ਸਰਕਾਰ।
ਸਾਡਾ ਤੇਰੇ ਤੋਂ ਬਗੈਰ ਨਾ ਕੋਈ ਹੋਰ ਆਸਰਾ।
ਸਾਨੂੰ ਸੱਚੇ ਪਾਤਸ਼ਾਹ ਜੀ ਤੇਰਾ ਆਸਰਾ, ਸਾਨੂੰ ਸੱਚੇ ਪਾਤਸ਼ਾਹ ਜੀ ਤੇਰਾ ਆਸਰਾ।
ਤੂੰ ਏ ਓਟ ਨਿਓਟਿਆਂ ਦੀ, ਜੱਗ ਜਾਣੇ ਸਾਰਾ ਏ।
ਦੀਦ ਤੇਰੀ ਚੋਂ ਹਰਦਾ ਹੈ ਪਰਤੱਖ ਨਜ਼ਾਰਾ ਹੈ।
ਤੂੰ ਏ ਓਟ ਨਿਓਟਿਆਂ ਦੀ, ਜੱਗ ਜਾਣੇ ਸਾਰਾ ਏ।
ਦੀਦ ਤੇਰੀ ਚੋਂ ਹਰਦਾ ਹੈ ਪਰਤੱਖ ਨਜ਼ਾਰਾ ਹੈ।
ਤੂੰ ਓ ਦਾਤਾ ਏ ਦਾਤਾਰ,
ਦੇਵੀ ਕਾਦ ਦਾ ਭੰਡਾਰ,
ਤੂੰ ਓ ਦਾਤਾ ਏ ਦਾਤਾਰ।
ਦੇਵੀ ਕਾਦ ਦਾ ਭੰਡਾਰ।
ਖੜਾ ਦਰ ਉੱਤੇ ਕਰ ਯਾਰ ਦਾਸ ਦਾਸਰਾ।
ਸਾਨੂੰ ਸੱਚੇ ਪਾਤਸ਼ਾਹ ਜੀ ਤੇਰਾ ਆਸਰਾ, ਸਾਨੂੰ ਸੱਚੇ ਪਾਤਸ਼ਾਹ ਜੀ ਤੇਰਾ ਆਸਰਾ।
ਹਿਰਦੇ ਦੇ ਵਿੱਚ ਬਾਣੀ ਤੇਰੀ ਘਰ ਕਰ ਜਾਵੇ ਜੀ।
ਮਿਹਰ ਕਰੋ ਇਸ ਮਨ ਦੇ ਵਿੱਚੋਂ ਮੈਂ ਮਰ ਜਾਵੇ ਜੀ।
ਹਿਰਦੇ ਦੇ ਵਿੱਚ ਬਾਣੀ ਤੇਰੀ ਘਰ ਕਰ ਜਾਵੇ ਜੀ। ਮਿਹਰ ਕਰੋ ਇਸ ਮਨ ਦੇ ਵਿੱਚੋਂ ਮੈਂ ਮਰ ਜਾਵੇ ਜੀ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੇ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਬਾਣੀ ਤਾਂ ਗਾਵੋ ਗੁਰੂ ਕੇਰੀ ਬਾਣੀਆਂ ਸਿਰ ਬਾਣੀ।
ਹੋ
ਹਿਰਦੇ ਦੇ ਵਿੱਚ ਬਾਣੀ ਤੇਰੀ ਘਰ ਕਰ ਜਾਵੇ ਜੀ।
ਮਿਹਰ ਕਰੋ ਇਸ ਮਨ ਦੇ ਵਿੱਚੋਂ ਮੈਂ ਮਰ ਜਾਵੇ ਜੀ।
ਦਿਨ ਰਾਤੀ ਸੁਬਹ ਸ਼ਾਮ,
ਜੀ ਤੇ ਆਵਾਂ ਤੇਰਾ ਨਾਮ,
ਦਿਨ ਰਾਤੀ ਸੁਬਹ ਸ਼ਾਮ,
ਜੀ ਤੇ ਆਵਾਂ ਤੇਰਾ ਨਾਮ।
ਮਨ ਰਹੇ ਸਦਾ ਤੇਰੇ ਨਾਮ ਦਾ ਪਿਆਸਰਾ।
ਸਾਨੂੰ ਸੱਚੇ ਪਾਤਸ਼ਾਹ ਜੀ ਤੇਰਾ ਆਸਰਾ, ਸਾਨੂੰ ਸੱਚੇ ਪਾਤਸ਼ਾਹ ਜੀ ਤੇਰਾ ਆਸਰਾ।
ਸੇਵਾ ਸਿਮਰਨ ਨੇਕੀ ਤੋਂ ਨਾਹੀ ਸ਼ਰਮਾਵਾਂ ਮੈਂ।
ਮਿਹਰ ਕਰੋ ਤਾਂ ਬਿਨਾਂ ਗਰਜ ਤੋਂ ਦਰ ਚੱਲ ਆਵਾਂ।
ਮੈਂ।
ਸੇਵਾ ਸਿਮਰਨ ਨੇਕੀ ਤੋਂ ਨਾਹੀ ਸ਼ਰਮਾਵਾਂ ਮੈਂ।
ਮਿਹਰ ਕਰੋ ਤਾਂ ਬਿਨਾਂ ਕਰਜ਼ ਤੋਂ ਦਰ ਚੱਲਿਆ ਵਾਂ ਮੈਂ।
ਚੜ੍ਹ ਨਾਮ ਦੀ ਖੁਮਾਰ,
ਮਿੱਟੇ ਮਨ ਚੋਂ ਹੰਕਾਰ,
ਚੜ੍ਹ ਨਾਮ ਦੀ ਖੁਮਾਰ,
ਮਿੱਟੇ ਮਨ ਚੋਂ ਹੰਕਾਰ।
ਸਾਡਾ ਭਲਾ ਸਰਬੱਤ ਵਾਲਾ ਲੋੜ ਜਾਚਨਾ।
ਸਾਨੂੰ ਸੱਚੇ ਪਾਤਸ਼ਾਹ ਜੀ ਤੇਰਾ ਆਸਰਾ, ਸਾਨੂੰ ਸੱਚੇ ਪਾਤਸ਼ਾਹ ਜੀ ਤੇਰਾ ਆਸਰਾ, ਸਾਨੂੰ ਸੱਚੇ ਪਾਤਸ਼ਾਹ ਜੀ ਤੇਰਾ ਆਸਰਾ।
ਆ ਫੜ ਲਿਆ, ਠੀਕ ਕਰ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪਹਿਲਾਂ ਤੇ ਜਥੇ ਤੋਂ ਇਸ ਚੀਜ਼ ਦੀ ਮਾਫੀ ਚਾਹੁੰਦਾ, ਕਿਉਂਕਿ ਬਾਬਾ ਜੀ ਨੇ ਵੀ ਜਾਣਾ ਸੀ, ਜੱਜ ਸਾਹਿਬਾਨ ਆਪਣੇ ਕੋਲ ਆਏ ਨੇ, ਇਹਨਾਂ ਨੇ ਵੀ ਜਾਣਾ ਸੀ, ਕਿਉਂਕਿ ਕਈ ਕਾਰੋਬਾਰ ਲੀਕੇ ਹੁੰਦੇ ਨੇ, ਤੋਂ ਬਾਬਾ ਜੀ ਨੇ ਵੀ ਆਪਣਾ ਜਾਣਾ ਸੀ। ਬਾਬਾ ਭਾਗ ਸਿੰਘ ਜੀ ਆਪਣੇ ਕੋਲ ਨਾਨਕਸਰ ਕਲੇਰਾਂ ਤੋਂ ਪਹੁੰਚੇ ਨੇ ਤੇ ਇਹਨਾਂ ਦੇ ਵੀ ਉੱਥੇ ਬਹੁਤ ਵੱਡੀਆਂ ਜ਼ਿੰਮੇਵਾਰੀਆਂ ਨੇ, ਆਪਣੇ ਕੋਲ ਇੱਥੇ ਪਹੁੰਚੇ ਹੋਏ ਨੇ। ਇਹਨਾਂ ਨੂੰ ਗੁਰੂ ਘਰ ਵੱਲੋਂ ਔਰ ਸੰਗਤ ਵੱਲੋਂ ਬਹੁਤ ਸਤਿਕਾਰ ਤੇ ਮਾਣ ਸਨਮਾਨਿਤ ਕੀਤਾ ਜਾਂਦਾ ਹੈ। ਸਾਡੇ ਜੱਜ ਸਾਹਿਬਾਨ ਇਹਨਾਂ ਨੂੰ ਸਨਮਾਨਿਤ ਕਰਨਗੇ। ਬੋਲੇ ਸੋ ਨਿਹਾਲ। ਸੋ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ। ਬਾਬਾ ਜੀ ਨੇ ਆਪਣਾ ਟਾਈਮ ਕੱਢਿਆ ਤੇ ਸੰਗਤਾਂ ਦੇ ਵਿੱਚ ਸਹਿਯੋਗਤ ਹੋਏ ਨੇ। ਸੋ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ। ਹੁਣ ਅਗਲਾ ਪ੍ਰੋਗਰਾਮ ਆਪ ਜੀ ਢਾਡੀ ਸਾਹਿਬਾਨ ਤੋਂ ਆਪ ਸਰਵਣ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ ਜੀ। ਸਾਰੀ ਸੰਗਤ ਇੱਕ ਵਾਰ ਧਿਆਨ ਧਰ ਕੇ ਆਖੋ ਜੀ, ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਹਰ ਸੱਚੇ ਤਖਤ ਰਚਾਇਆ ਏ ਤੇ ਕੁੱਲ ਤਖਤੋਂ ਸ਼ਾਨ ਨਿਰਾਲੀ ਏ। ਹਰ ਸੱਚੇ ਤਖਤ ਰਚਾਇਆ ਏ ਤੇ ਕੁੱਲ ਤਖਤੋਂ ਸ਼ਾਨ ਨਿਰਾਲੀ ਏ, ਜਿੱਥੇ ਜਾਗਤ ਜੋਤ ਪਈ ਜਗਦੀ ਏ ਤੇ ਗੁਰੂ ਨਾਨਕ ਉਸ ਦਾ ਵਾਲੀ ਏ। ਧੰਨ ਨਾਨਕ ਨਿਰੰਕਾਰੀ ਜੋ ਦਸ ਜਾਮੇ ਆਪਣੇ ਧਾਰ ਗਿਆ, ਆਪੇ ਗੁਰੂ ਤੇ ਆਪੇ ਬਣ ਚੇਲਾ, ਉਹ ਜੱਗ ਦੇ ਅੰਦਰ ਜ਼ਾਹਰ ਗਿਆ।
ਲਹਿਣੇ ਤੋਂ ਅੰਗਦ ਕੀਤਾ ਏ ਤੇ ਅੰਗਦੋਂ ਅਮਰ ਕਹਾਇਆ ਏ, ਫਿਰ ਅਮਰਦਾਸ ਤੋਂ ਰਾਮਦਾਸ ਸੋਢੀ ਸੁਲਤਾਨ ਅਖਵਾਇਆ ਏ। ਦੋਹਿਤਾ ਬਾਣੀ ਕਾ ਬੋਹਿਤਾ ਬਣ ਗੁਰ ਅਰਜਨ ਸਾਹਿਬ ਸਹਾਇ ਨੇ, ਛਠਮ ਪੀਰ ਗੁਰ ਹਰਗੋਬਿੰਦ ਤੇ ਸਤਵੇਂ ਥਾਂ ਹਰ ਰਾਏ ਨੇ। ਹਰ ਦਾ ਰੂਪ ਹਰ ਕ੍ਰਿਸ਼ਨ ਜੋ ਬਾਲ ਗੁਰੂ ਬਖਸ਼ੰਦ ਹੋਏ, ਨੌਵੇਂ ਗੁਰੂ ਤੇਗ ਬਹਾਦਰ ਤੇ ਪਿਆਰਿਓ ਦਸਵੇਂ ਗੁਰੂ ਗੋਬਿੰਦ ਹੋਏ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਕਿੱਥੇ ਵਸਦੇ ਨੇ? ਵਿੱਚ ਆ ਖਾਲਸਾ ਪੰਥ ਸਮਾਏ ਨੇ। ਆਓ ਸਭ ਤੋਂ ਪਹਿਲਾਂ ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਜਿਨ੍ਹਾਂ ਦੀ ਫਤਿਹ ਆਪਾਂ ਸਾਰਿਆਂ ਨੇ ਸਾਂਝੀ ਕਰਨੀ ਹੈ। ਜਿਤਨੇ ਸਰੀਰ ਆਪਾਂ ਸਾਹਿਬਾਂ ਦੇ ਚਰਨਾਂ ਵਿੱਚ ਜੁੜ ਕੇ ਬੈਠੇ ਹਾਂ, ਸਭ ਤੋਂ ਪਹਿਲਾਂ ਤੁਹਾਡੇ ਚਰਨਾਂ ਵਿੱਚ ਮੈਂ ਬੇਨਤੀ ਕਰਦਾ ਆਪਾਂ ਇਕਾਗਰਤਾ ਬਣਾਉਣੀ। ਜਦੋਂ ਅਸੀਂ ਸੰਗਤ ਵਿੱਚ ਆਏ ਸਾਂ ਨਾ, ਪੰਡਾਲ ਮਹਾਰਾਜ ਦੀ ਰਹਿਮਤ ਸਦਕਾ ਕਾਫੀ ਭਰਿਆ ਹੋਇਆ ਸੀ। ਜਾਂ ਤਾਂ ਫਿਰ ਸਾਧ ਸੰਗਤ ਇਹ ਕਹਿ ਸਕਦੇ ਵੀ ਇੱਥੋਂ ਦੀ ਸੰਗਤ ਢਾਡੀਆਂ ਦੀ ਬਹੁਤੀ ਸ਼ੌਕੀਨ ਨਹੀਂ, ਵੀ ਜਦੋਂ ਢਾਡੀ ਸਿੰਘ ਲੱਗਣ ਲੱਗੇ ਮੇਰੀਆਂ ਭੈਣਾਂ ਉੱਠ ਕੇ ਬਾਹਰ ਚਲੇ ਗਈਆਂ। ਲੰਗਰ ਹਾਲ ਦੇ ਵਿੱਚ ਵੇਖਿਆ ਵਾ ਪ੍ਰਸ਼ਾਦਾ ਪਾਣੀ ਆਪਾਂ ਸਾਰਿਆਂ ਨੇ ਛਕ ਲਿਆ, ਅਸੀਂ ਵੀ ਪਕੌੜੇ ਬੜੇ ਰੱਜ ਕੇ ਚੜ੍ਹਦੀ ਕਲਾ ਦੇ ਨਾਲ ਛਕ ਕੇ ਆਏ ਹਾਂ। ਪਰ ਕਈ ਮੇਰੀਆਂ ਭੈਣਾਂ, ਮੇਰੇ ਵੀਰ, ਮੇਰੇ ਬੱਚੇ, ਭਰਾ ਉੱਥੇ ਬੈਠ ਗਏ ਨੇ ਲੰਗਰ ਹਾਲ ਦੇ ਵਿੱਚ ਹੀ। ਤੇ ਮੈਂ ਸਾਰਿਆਂ ਦੇ ਚਰਨਾਂ ਵਿੱਚ ਬੇਨਤੀ ਕਰਦਾ ਵੀ ਆਪਾਂ ਜਿਹੜੇ ਗੁਰੂ ਦੀਆਂ ਨਜ਼ਰਾਂ 'ਚ ਭਾਉਂਦੇ ਨੇ। ਬਹੁਤ ਬਹੁਤ ਧੰਨਵਾਦ ਸਾਰੀ ਸਾਧ ਸੰਗਤ ਦਾ, ਤੁਸੀਂ ਮਾਇਆ ਦੇ ਨਾਲ ਨਵਾਜ ਰਹੇ ਹੋ। ਵੈਸੇ ਜਦੋਂ ਮੈਂ ਗੁਰੂ ਘਰ ਆਇਆ ਸੀ ਨਾ ਤੇ ਮੈਨੂੰ ਨਾਮ ਲੈਣ ਤੋਂ ਮਨਾ ਕੀਤਾ ਗਿਆ ਸੀ। ਇਹ ਤੁਹਾਡਾ ਵੱਡਾਪਨ ਹੈ ਸਾਧ ਸੰਗਤ, ਸਾਰੀ ਸੰਗਤ ਦਾ, ਵੀ ਤੁਸੀਂ ਆਖਿਆ ਸੀ ਵੀ ਸਾਰੀ ਸਾਧ ਸੰਗਤ ਦਾ ਨਾਮ ਲੈਣਾ ਹੈ। ਤੇ ਕਈ ਵਾਰੀ ਅਸੀਂ ਕਿਸੇ ਗੁਰੂ ਘਰ ਜਾਈਏ ਨਾ ਸਾਧ ਸੰਗਤ ਜੀ, ਤੇ ਵੱਡੀ ਸਾਰੀ ਲਿਸਟ ਸਾਨੂੰ ਪ੍ਰਬੰਧਕ ਕਮੇਟੀ ਵਾਲੇ ਸਿੰਘਾਂ ਦੇ ਨਾਮ ਦੀ, ਸੰਗਤ ਦੇ ਨਾਮ ਦੀ ਦਿੱਤੀ ਜਾਂਦੀ ਹੈ, ਜਿਵੇਂ ਢਾਡੀ ਸਿੰਘ ਵੋਟਾਂ ਬਣਾਉਣ ਆਏ ਹੁੰਦੇ ਆ। ਸਾਨੂੰ ਫਿਰ ਮਜਬੂਰੀ ਨੂੰ ਲੈਣੇ ਪੈਂਦੇ ਨੇ, ਦੁਬਾਰਾ ਫਿਰ ਸੱਦਦੇ ਨਹੀਂ ਸਾਨੂੰ। ਤੇ ਇਹ ਤੁਹਾਡਾ ਵੱਡਾਪਨ ਹੈ ਕਿ ਤੁਸਾਂ ਨੇ ਆਖਿਆ ਸੀ ਵੀ ਕਿਸੇ ਦਾ ਨਾਂ ਨਹੀਂ ਇੱਥੇ ਲੈਣਾ, ਸਾਰੀ ਸਾਧ ਸੰਗਤ ਦਾ ਨਾਂ, ਕਿਉਂਕਿ ਵਡਿਆਈ ਦੇ ਹਰੇਕ ਬੰਦੇ ਨੂੰ ਲੋੜ ਹੁੰਦੀ ਨਾ ਵਡਿਆਈ ਦੀ। ਅਸੀਂ ਵੀ ਸਟੇਜ ਤੇ ਖੜੇ ਆ ਵੀ ਪ੍ਰੋਗਰਾਮ ਤੋਂ ਬਾਹਰ ਸਾਡੀ ਤੁਸੀਂ ਵਾਹਵਾ ਸੋਭਾ ਕਰੋ, ਬੜਾ ਖਿੱਚਿਆ ਕੰਮ ਤੁਸੀਂ। ਹਰੇਕ ਬੰਦਾ ਵਡਿਆਈ ਦਾ ਭੁੱਖਾ ਹੁੰਦਾ ਸਾਧ ਸੰਗਤ ਜੀ, ਪਰ ਤੁਹਾਡਾ ਵੱਡਾਪਨ ਹੈ ਕਿ ਤੁਸੀਂ ਪਹਿਲੀ ਆ ਸਾਨੂੰ ਸ਼ਰਤ ਰੱਖੀ ਵੀ ਕਿਸੇ ਦਾ ਨਾਮ ਨਹੀਂ ਲੈਣਾ। ਸਾਧ ਸੰਗਤ ਇੱਕ ਮੈਂ ਕਈ ਵਾਰੀ ਸੋਚਦਾ ਨਾ, ਬੰਦਾ ਸਾਰੀ ਉਮਰ ਇਨਸਾਨ ਨੂੰ ਖੁਸ਼ ਕਰਨ ਤੇ ਕੱਢ ਦਿੰਦਾ ਵੀ ਕੋਈ ਨਾਰਾਜ਼ ਨਾ ਹੋ ਜਾਏ ਕਿਤੇ। ਆਪਾਂ ਸੋਚਦੇ ਨਾ ਵੀ ਕਿਤੇ ਆ ਵੀ ਨਾਰਾਜ਼ ਨਾ ਹੋ ਜਾਏ, ਆ ਵੀ ਕਿਤੇ ਸਾਡੇ ਨਾਲ ਨਾਰਾਜ਼ ਨਾ ਹੋ ਜਾਵੇ। ਪਰ ਸਾਧ ਸੰਗਤ ਜੀ, ਤੁਸੀਂ ਸਿਆਣੇ ਬਜ਼ੁਰਗ ਬੈਠੇ ਨੇ, ਕਦੀ ਵੀ ਆਪਾਂ ਸਾਰਿਆਂ ਨੂੰ ਖੁਸ਼ ਨਹੀਂ ਕਰ ਸਕਦੇ। ਜੇ ਘਰ ਵਿੱਚ ਚਾਰ ਜੀ, ਚਾਰ ਭਰਾ ਹੋਣ ਨਾ, ਚਾਰੇ ਭਰਾ ਨਹੀਂ ਖੁਸ਼ ਹੋ ਸਕਦੇ ਇੱਕ ਦੂਜੇ ਨਾਲ। ਹੁੰਦਾ ਨਾ, ਇਹ ਦੁਨੀਆ ਦਾ ਦਸਤੂਰ ਹੈ। ਮੈਨੂੰ ਇੱਕ ਗੱਲ ਯਾਦ ਆਈ, ਇੱਕ ਨਵਾਂ ਨਵਾਂ ਵੀਰ ਦਾ ਵਿਆਹ ਹੋਇਆ, ਆਨੰਦ ਕਾਰਜ ਹੋਇਆ, ਤੇ ਆਪਣੇ ਸਹੁਰੇ ਘਰ ਮਿਲਣ ਵਾਸਤੇ ਜਾ ਰਿਹਾ ਆਪਣੀ ਘਰਵਾਲੀ ਦੇ ਨਾਲ। ਪੁਰਾਣੇ ਸਮਿਆਂ ਦੇ ਵਿੱਚ ਘੋੜੇ ਘੋੜੀਆਂ ਉੱਤੇ ਚੜ੍ਹ ਕੇ ਜਾਂਦੇ ਹੁੰਦੇ ਸਨ।
ਜਦੋਂ ਘੋੜੀ ਉੱਤੇ ਚੜ੍ਹ ਕੇ ਜਾ ਰਹੇ, ਮੈਂ ਗੱਲ ਕਰ ਰਿਹਾ ਵੀ ਸਾਰਿਆਂ ਨੂੰ ਆਪਾਂ ਖੁਸ਼ ਨਹੀਂ ਕਰ ਸਕਦੇ ਸਾਧ ਸੰਗਤ। ਜਦੋਂ ਜਾ ਰਹੇ ਇੱਕ ਪਿੰਡ ਵਿੱਚੋਂ ਲੰਘੇ ਦੋਨੇ ਜਾਣੇ ਤੇ ਲੋਕ ਵੇਖ ਵੇਖ ਕੇ ਕਹਿ ਰਹੇ ਨੇ, ਕਹਿੰਦੇ ਵੇਖੋ ਇਹ ਕਿੰਨਾ ਸੋਹਣਾ ਸੰਗ ਜਾ ਰਿਹਾ। ਸੰਗ ਮਤਲਬ ਜੋੜੀ। ਉਹ ਆਪਣੀ ਘਰਵਾਲੀ ਨੂੰ ਕਹਿੰਦਾ ਤੂੰ ਘੋੜੇ ਤੋਂ ਉਤਰ ਥੱਲੇ, ਕਿਤੇ ਨਜ਼ਰ ਹੀ ਨਾ ਲਾ ਦੇਣ ਆਪਾਂ ਨੂੰ। ਜਦੋਂ ਇਸ ਪਿੰਡ ਛੱਡ ਕੇ ਅਗਲੇ ਪਿੰਡ ਗਏ, ਬੋਹੜ ਥੱਲੇ ਬੈਠੇ ਬਜ਼ੁਰਗ ਗੱਲਾਂ ਬਾਤਾਂ ਮਾਰ ਰਹੇ ਸਨ ਤੇ ਫਿਰ ਉਹ ਵੇਖ ਕੇ ਕਹਿਣ ਲੱਗੇ, ਕਹਿੰਦੇ ਵੇਖੋ ਕਿੱਡਾ ਜ਼ਾਲਮ ਬੰਦਾ, ਘਰ ਵਾਲੀ ਵਿਚਾਰੀ ਤੁਰ ਕੇ ਜਾ ਰਹੀ, ਆਪ ਘੋੜੇ ਉੱਤੇ ਚੜ੍ਹਿਆ। ਜਦੋਂ ਉਸ ਪਿੰਡ ਨੂੰ ਲੰਘ ਕੇ ਅਗਲੇ ਪਿੰਡ ਪਹੁੰਚੇ, ਫਿਰ ਚਾਰ ਪੰਜ ਬੰਦੇ ਵੇਖ ਕੇ ਕਹਿਣ ਲੱਗੇ ਵੀ ਉਹਨੇ ਜਦੋਂ ਆਪਣੀ ਘਰ ਵਾਲੀ ਨੂੰ ਘੋੜੇ ਉੱਤੇ ਬਿਠਾ ਦਿੱਤਾ ਨਾ, ਕਹਿੰਦਾ ਤੂੰ ਬਹਿ ਜਾ, ਹੁਣ ਮੈਂ ਥੱਲੇ ਉਤਰ ਜਾਣਾ, ਵੀ ਜੇ ਲੋਕੀ ਵੇਖ ਕੇ ਕਹਿ ਰਹੇ ਆ। ਜਦੋਂ ਘਰ ਵਾਲੀ ਵੱਲ ਵੇਖਿਆ ਕਿਸੇ ਨੇ, ਉਹ ਕਹਿੰਦੇ ਵੇਖੋ ਕਿੰਨੀ ਤੇਜ਼ ਆ ਭਾਈ, ਨਵਾਂ ਨਵਾਂ ਇਹਨਾਂ ਦਾ ਵਿਆਹ ਹੋਇਆ ਤੇ ਘਰ ਵਾਲੀ ਨੂੰ ਹੁਣੇ ਥੱਲੇ ਲਾ ਲਿਆ ਇਹਨੇ, ਵੀ ਘਰ ਵਾਲਾ ਵਿਚਾਰਾ ਤੁਰ ਕੇ ਜਾ ਰਿਹਾ, ਆਪ ਕਹਿੰਦਾ ਘੋੜੇ ਉੱਤੇ ਚੜ੍ਹੀ ਜਾ ਰਹੀ ਹੈ। ਜਦੋਂ ਥੋੜਾ ਜਿਹਾ ਅੱਗੇ ਤੁਰਿਆ ਤੇ ਘਰ ਵਾਲੀ ਨੂੰ ਕਹਿੰਦਾ ਆਪਾਂ ਇਦਾਂ ਕਰਦੇ ਹਾਂ, ਆਪਾਂ ਦੋਨੇ ਥੱਲੇ ਉਤਰ ਕੇ ਜਾਂਦੇ ਹਾਂ, ਲਗਾਮਾਂ ਫੜ ਕੇ ਤੇ ਘੋੜੇ ਨੂੰ ਇੱਦੇ ਨਾਲ ਲਈ ਜਾਂਦੇ ਹਾਂ। ਤੇ ਜਦੋਂ ਅਗਲੇ ਪਿੰਡ ਗਏ, ਵੇਖਣ ਵਾਲੇ ਨੇ ਕਿਹਾ, ਕਹਿੰਦਾ ਇਹਦੇ 'ਚ ਤੇਲ ਪੈਂਦਾ ਵੀ ਦੋਨੇ ਜਾਣੇ ਤੁਰ ਕੇ ਜਾ ਰਹੇ ਹੋ। ਮੱਥੇ ਤੇ ਹੱਥ ਮਾਰਿਆ ਉਸ ਇਨਸਾਨ ਨੇ, ਕਹਿੰਦਾ ਲੋਕੋ ਖੁਸ਼ ਕਿਵੇਂ ਹੋਵੋਗੇ? ਸਾਰਿਆਂ ਨੂੰ ਆਪਾਂ ਖੁਸ਼ ਨਹੀਂ ਕਰ ਸਕਦੇ ਸਾਧ ਸੰਗਤ ਜੀ। ਇੱਕ ਵਾਰ ਗੁਰੂ ਨਾਨਕ ਸਾਹਿਬ ਦਾ ਧਿਆਨ ਧਰ ਕੇ ਆਖੋ, ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ। ਜੇ ਗੁਰੂ ਨਾਨਕ ਖੁਸ਼ ਹੋ ਗਿਆ ਸਾਧ ਸੰਗਤ, ਸਮਝ ਲਿਓ ਸਾਰੀ ਦੁਨੀਆ ਖੁਸ਼ ਹੋ ਗਈ। ਕੋਸ਼ਿਸ਼ ਕਰਿਆ ਕਰੋ ਕਿ ਰੱਬ ਖੁਸ਼ ਰਵੇ, ਰੱਬ ਸਾਡੇ ਨਾਲ ਨਾਰਾਜ਼ ਨਾ ਹੋਵੇ। ਹੁਣ ਆਪਣੀ ਸੁਰਤੀ ਆਪਣਾ ਮਨ ਲੈ ਕੇ ਚੱਲਿਓ ਜਮਰੌਦ ਦੇ ਕਿਲੇ ਵਿੱਚ ਸਾਧ ਸੰਗਤ ਜੀ। ਹੁਣ ਜਮਰੌਦ ਦੇ ਕਿਲੇ ਦਾ ਦ੍ਰਿਸ਼ ਕੀ ਆ? ਅੱਜ ਪੂਰਾ ਦਿਨ ਪੂਰਾ ਯੁੱਧ ਸਾਧ ਸੰਗਤ, ਪੂਰਾ ਮੈਦਾਨ ਭਖਿਆ, ਸਿੰਘਾਂ ਨੇ ਪਠਾਣਾਂ ਦੇ ਨਾਲ ਪੂਰਾ ਜ਼ੋਰ ਦੇ ਨਾਲ, ਪੂਰੇ ਜਜ਼ਬੇ ਦੇ ਨਾਲ ਸਾਧ ਸੰਗਤ ਜੀ ਮੁਕਾਬਲਾ ਕੀਤਾ ਤੇ ਵਿੱਚੋਂ ਕਈ ਹਜ਼ਾਰ ਪਠਾਨ ਸਿੰਘਾਂ ਨੇ ਮੌਤ ਦੇ ਘਾਟ ਉਤਾਰ ਦਿੱਤੇ, ਬਹੁਤੇ ਸਿੰਘ ਵੀ ਸ਼ਹੀਦ ਹੋਏ। ਅੱਜ ਪੂਰਾ ਦਿਨ ਛਿਪ ਗਿਆ ਤੇ ਕੰਧ ਵਿੱਚ ਪੈ ਗਿਆ ਸਾਧ ਸੰਗਤ ਜੀ ਪਾੜ ਜਮਰੌਦ ਦੀ ਕਿਲੇ ਦੀ ਮੈਂ ਗੱਲ ਕਰ ਰਿਹਾ। ਸਰਦਾਰ ਮਹਾ ਸਿੰਘ ਮੀਰਪੁਰੀ ਨੇ ਆਖਿਆ, ਸਿੰਘੋ ਮੈਨੂੰ ਦਸ ਕੋ ਸਿੰਘ ਚਾਹੀਦੇ ਨੇ ਜਿਹੜੇ ਕਿਲੇ ਦੀ ਕੰਧ ਦਾ ਜਿਹੜਾ ਪਾੜ ਪਿਆ ਉਹਨੂੰ ਆਪਾਂ ਪੂਰੀਏ, ਤੇ ਇੱਕ ਕੋਈ ਸਿੰਘ ਜਾਂ ਕੋਈ ਭੈਣ ਮੇਰੀ ਉੱਠੇ ਜਿਹੜੀ ਉਹ ਪਸ਼ਾਵਰ ਦੀ ਧਰਤੀ ਦੇ ਉੱਤੇ ਨਲਵਾ ਸਰਦਾਰ ਮੰਜੇ ਤੇ ਬਿਮਾਰੀ ਦੇ ਨਾਲ ਪਿਆ, ਉਹਨੂੰ ਚਿੱਠੀ ਜਾ ਕੇ ਕੋਈ ਦੇਵੇ। ਹੁਣ ਰਾਤੋਂ ਰਾਤ ਸਿੰਘਾਂ ਨੇ ਸਾਧ ਸੰਗਤ ਪਾੜ ਪੂਰ ਦਿੱਤਾ ਤੇ ਉਹਨੂੰ ਚਿੱਠੀ ਲੈ ਕੇ ਕੌਣ ਚੱਲਿਆ? ਬੀਬੀ ਹਰਚਰਨ ਕੌਰ ਖਾਲਸਾ। ਮੈਂ ਦੋ ਕੁ ਮਿੰਟ ਦੱਸਦਾ ਬੀਬੀ ਹਰਚਰਨ ਕੌਰ ਖਾਲਸਾ ਕੌਣ ਸੀ। ਇਹ ਹਿੰਦੂਆਂ ਦੀ ਧੀ ਧੀ ਸੀ, ਪੰਡਤਾਂ ਦੀ ਧੀ ਸੀ। ਜਦੋਂ ਇਹਦਾ ਵਿਆਹ ਹੋਇਆ ਤੇ ਪਠਾਨ ਇਹਨੂੰ ਚੱਕ ਕੇ ਲੈ ਗਏ। ਇਹਨਾਂ ਦੇ ਵੱਡ ਵਡੇਰੇ ਸਰਦਾਰ ਹਰੀ ਸਿੰਘ ਨਲਵੇ ਦੇ ਕੋਲ ਆਏ, ਕਹਿੰਦੇ ਸ਼ਾਹ ਜੀ, ਕਹਿੰਦੇ ਸਰਦਾਰ ਜੀ ਸਾਡੀ ਧੀ ਦਾ ਡੋਲਾ ਪਠਾਨ ਚੱਕ ਕੇ ਲੈ ਗਏ। ਤੇ ਸਰਦਾਰ ਨੇ ਆਖਿਆ, ਕਹਿੰਦੇ ਪਠਾਨ ਹੈ ਕਿੰਨੇ ਜਾਣੇ ਸੀ? ਤੇ ਇਹਨਾਂ ਦੇ ਵੱਡਿਆਂ ਨੇ ਆਖਿਆ, ਕਹਿੰਦੇ ਜੀ ਪੂਰਾ ਧਿਆਨ ਨਹੀਂ ਦਿੱਤਾ ਪਰ ਅੰਦਾਜ਼ੇ ਨਾਲ ਦੱਸ ਸਕਦੇ ਆ ਵੀ ਦੋ ਕੁ ਜਾਣੇ ਸੀ। ਸਰਦਾਰ ਨਲਵੇ ਨੇ ਆਖਿਆ, ਕਹਿੰਦਾ ਤੁਸੀਂ ਪੰਜ ਸੱਤ ਸੌ ਬੰਦਾ ਤੇ ਸਾਹਮਣੇ ਪਠਾਨ ਦੋ ਜਾਣੇ, ਤੇ ਤੁਹਾਡੇ ਵਿੱਚ ਕਿਰਪਾਨ ਨਹੀਂ ਸੀ ਹੱਥ ਵਿੱਚ, ਤੁਹਾਡੇ ਤਲਵਾਰ ਨਹੀਂ ਸੀ ਕੋਲ? ਤੇ ਉਹਨਾਂ ਦੇ ਵਿੱਚੋਂ ਉਹਨਾਂ ਦਾ ਵੱਡਾ ਪੰਡਤ ਉੱਠ ਬੋਲਿਆ, ਕਹਿੰਦਾ ਜੀ ਤੁਹਾਨੂੰ ਪਤਾ ਹੀ ਆ ਸਰਦਾਰਾ ਕੀ ਇਹ ਤਲਵਾਰ ਚਲਾਉਣੀ ਕਿਤੇ ਸਾਨੂੰ ਆਉਂਦੀ ਹੈ, ਇਹ ਤਲਵਾਰ ਤਾਂ ਵਿਆਹ ਸ਼ਾਦੀ ਵਿੱਚ ਹੱਥ 'ਚ ਫੜਨ ਵਾਸਤੇ ਰੱਖੀ ਹੈ। ਸਾਧ ਸੰਗਤ ਸਾਡਾ ਵੀ ਹਾਲ ਇਹੋ ਹੀ ਆ ਨਾ ਅੱਜ ਕੱਲ੍ਹ, ਖਿਮਾ ਕਰਨਾ। ਇੱਕ ਪਿੰਡ ਵਿੱਚ ਜੇ ਇੱਕ ਗੁਰਦੁਆਰੇ ਵਿੱਚ ਆਪਾਂ ਸਾਂਝੀ ਕਿਰਪਾਨ ਰੱਖੀ ਹੁੰਦੀ ਹੈ, ਉਹੀਓ ਸਾਰੇ ਵਿਆਹ ਸ਼ਾਦੀਆਂ ਤੇ ਲੈ ਜਾਂਦੇ ਆਪਾਂ। ਸਿੱਖਾਂ ਦੀ ਤਰਾਸਦੀ ਆ ਸਾਧ ਸੰਗਤ ਜੀ। ਕੋਈ ਗੱਲ ਨਹੀਂ, ਲਾਈਟ ਚੱਲ ਗਈ, ਇਹਦਾ ਕੋਈ ਭਰੋਸਾ ਨਹੀਂ ਹੁੰਦਾ, ਸਾਰੇ ਧਿਆਨ ਦਿਓ।
ਜਿਹੜੇ ਆਪਣੇ ਗਾਤਰੇ ਵਿੱਚ ਕਿਰਪਾਨਾਂ ਪਾਈਆਂ ਨੇ, ਸਾਧ ਸੰਗਤ ਖੇਮਾ ਕਰਨਾ, ਉਹਨਾਂ ਦਾ ਵੀ ਆਪਾਂ ਇਹੀ ਹਾਲ ਕੀਤਾ। ਕਈ ਵਾਰੀ ਕੱਢੀ ਵੀ ਨਹੀਂ। ਕਈ ਵਾਰੀ ਸਿੰਘ ਕਹਿ ਦਿੰਦਾ ਨਾ ਵੀ ਸਿੰਘੋ ਇੱਕ ਜਣਾ ਭੋਗ ਲਾ ਦਿਓ, ਉਹ ਸਾਡੇ ਕੋਲ ਮਿਆਨ ਚੋਂ ਨਹੀਂ ਨਿਕਲਦੀ। ਕਈ ਵਾਰ ਇਹ ਹੁੰਦਾ ਨਾ, ਕਿਉਂਕਿ ਸ਼ਸਤਰਾਂ ਦਾ ਸਤਿਕਾਰ ਕਰਨਾ ਮਹਾਰਾਜ ਨੇ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਬਖਸ਼ਿਆ ਸੀ, ਪਰ ਅਸੀਂ ਬਹੁਤਾ ਸਤਿਕਾਰ ਨਹੀਂ ਕਰਦੇ। ਚਲੋ ਇਹ ਮਾਹੌਲ ਆਪਣਾ ਸਿਸਟਮ ਇੱਥੋਂ ਦਾ ਬਾਹਰਲੀਆਂ ਕੰਟਰੀਆਂ ਦਾ ਇਦਾਂ ਦਾ ਹੈ। ਨਹੀਂ ਤੇ ਕਈ ਵਾਰੀ ਅਸੀਂ ਵੇਖੀਦਾ ਨਾ ਵੀ ਕਦੇ ਸਮਾਗਮ ਦੇ ਵਿੱਚ ਐਡੀ ਛੋਟੀ ਜਿਹੀ ਸ੍ਰੀ ਸਾਹਿਬ ਕਿਸੇ ਦੇ ਅੰਦਰ ਦੀ ਪਾਈ ਹੁੰਦੀ ਹੈ। ਸਾਧ ਸੰਗਤ ਉਹਦੇ ਨਾਲ ਤਾਂ ਇੱਕ ਨਿੰਬੂ ਨਹੀਂ ਛਿੱਲਿਆ ਜਾਣਾ, ਆਪਾਂ ਕੀ ਕਰਾਂਗੇ ਉਹਦੇ ਨਾਲ? ਸਾਨੂੰ ਮਹਾਰਾਜ ਨੇ ਸ਼ਸਤਰਧਾਰੀ ਸਿੰਘ ਬਣਾਏ, ਉੱਪਰ ਦੀ ਗਾਤਰੇ ਪਾਇਆ ਕਰੋ। ਚਲੋ ਕਿਤੇ ਆਪਾਂ ਇਹ ਇਸ ਕੰਟਰੀਆਂ ਦੇ ਵਿੱਚ ਕਿਤੇ ਮਜਬੂਰੀ ਬਣ ਜਾਂਦੀ ਹੈ, ਅੰਦਰ ਦੀ ਪਾਉਣਾ ਵੀ ਪੈਂਦਾ। ਤੇ ਬਹੁਤ ਬਹੁਤ ਧੰਨਵਾਦ ਸਾਧ ਸੰਗਤ, ਤੁਸੀਂ ਇਤਿਹਾਸ ਨੂੰ ਪਿਆਰ ਕਰ ਰਹੇ ਹੋ। ਪਿਆਰ ਕਰਨ ਵਾਲੀਆਂ ਰੂਹਾਂ ਭਾਈ ਸਰਬਜੀਤ ਸਿੰਘ ਜੀ ਬੈਠੇ ਨੇ ਤੇ ਬਹੁਤ ਚੜ੍ਹਦੀ ਕਲਾ ਦੇ ਨਾਲ ਨੇ। ਜਦੋਂ ਵੀ ਇਹਨਾਂ ਦੇ ਦਰਸ਼ਨ ਹੁੰਦੇ ਨੇ, ਸ੍ਰੀ ਸਾਹਿਬ ਬੜਾ ਉੱਪਰ ਦੀ ਪਾ ਕੇ ਜਾਂਦੇ ਨੇ। ਮੈਂ ਇਹਨਾਂ ਦੀ ਚੜ੍ਹਦੀ ਕਲਾ ਦੀ ਅਰਦਾਸ ਗੁਰੂ ਪਾਤਸ਼ਾਹ ਚਰਨਾਂ ਵਿੱਚ ਕਰਦਾ। ਸਾਧ ਸੰਗਤ, ਹੁਣ ਚਿੱਠੀ ਜਦੋਂ ਬੀਬੀ ਸ਼ਰਨ ਕੌਰ ਲੈ ਕੇ ਗਈ ਸਰਦਾਰ ਦੇ ਕੋਲ, ਸਰਦਾਰ ਅੱਜ ਬਿਮਾਰੀ ਦੇ ਨਾਲ ਮੰਜੇ ਦੇ ਉੱਤੇ ਪਿਆ ਤੇ ਕੋਲ ਡਾਕਟਰ ਖੜਾ ਹੈ। ਬੀਬੀ ਨੇ ਚਿੱਠੀ ਫੜਾਈ, ਸਰਦਾਰਾ ਮਹਾ ਸਿੰਘ ਮੀਰਪੁਰੀਏ ਨੇ ਇੱਕ ਗੱਲ ਆਖੀ ਹੈ ਵੀ ਸਰਦਾਰ ਨੂੰ ਇੱਕ ਗੱਲ ਜਾ ਕੇ ਕਹੀ, ਸਰਦਾਰਾ ਬੇਸ਼ੱਕ ਜੰਗ ਵਿੱਚ ਤੂੰ ਨਾ ਲੜੀਂ, ਜੇ ਤੂੰ ਵੈਸੇ ਹੀ ਜਾ ਕੇ ਜੰਗ ਵਿੱਚ ਖੜ ਗਿਆ ਤਾਂ ਵੱਡੇ ਵੱਡੇ ਪਠਾਨ ਇਹ ਮੈਦਾਨ ਛੱਡ ਕੇ ਭੱਜ ਜਾਣਗੇ। ਇਹ ਤੁਹਾਡੇ ਸਰਦਾਰ ਸਨ ਖਾਲਸਾ ਜੀ, ਇਹ ਤੁਹਾਡੇ ਸੂਰਬੀਰ ਯੋਧੇ ਸਨ ਜਿਨ੍ਹਾਂ ਦਾ ਤੁਸੀਂ ਇਤਿਹਾਸ ਸਰਵਣ ਕਰ ਰਹੇ ਹੋ। ਹੁਣ ਸਰਦਾਰ ਨੇ ਜਦੋਂ ਚਿੱਠੀ ਪੜ੍ਹੀ ਤੇ ਜਿਹੜੀ ਬਿਮਾਰੀ ਸਰਦਾਰ ਨੂੰ ਲੱਗੀ ਸੀ, ਸਾਧ ਸੰਗਤ ਉਹ ਖੰਭ ਲਾ ਕੇ ਉੱਡ ਗਈ। ਜਦੋਂ ਸਰਦਾਰ ਮੰਜੇ ਤੇ ਉੱਠਿਆ, ਡਾਕਟਰ ਨੇ ਬਾਂਹ ਫੜ ਲਈ, ਕਹਿੰਦਾ ਸਰਦਾਰਾ ਤੇਰੀ ਲੋੜ ਬੜੀ ਹੈ, ਤੇਰੀ ਜਾਨ ਨੂੰ ਖਤਰਾ ਹੈ। ਡਾਕਟਰ ਦੀ ਬਾਂਹ ਪਰੇ ਕਰਕੇ ਸਰਦਾਰ ਕਹਿੰਦਾ, ਕਹਿੰਦਾ ਡਾਕਟਰ ਸਾਹਿਬ ਜੇ ਮੇਰਾ ਪੰਥ ਗੁਲਾਮ ਹੋ ਗਿਆ ਇਸ ਨਲਵੇ ਨੂੰ ਤੁਸੀਂ ਕੀ ਕਰੋਗੇ? ਜੇ ਮੇਰਾ ਪੰਥ ਆਜ਼ਾਦ ਰਿਹਾ ਤੇ ਘਰ ਘਰ ਹਰੀ ਸਿੰਘ ਨਲਵੇ ਪੈਦਾ ਹੋਣਗੇ। ਡਾਕਟਰ ਦੀ ਬਾਂਹ ਪਰੇ ਕਰਕੇ ਸਰਦਾਰ ਹਰੀ ਸਿੰਘ ਮੰਜੇ ਤੋਂ ਉੱਠਿਆ, ਆਪਣੇ ਨਾਲ ਸਿੰਘਾਂ ਨੂੰ ਲੈ ਕੇ ਸਾਧ ਸੰਗਤ ਜੀ ਹੁਣ ਮੈਦਾਨੇ ਜੰਗ ਵਿੱਚ ਸਰਦਾਰ ਪਹੁੰਚ ਚੁੱਕਾ ਹੈ। ਹੁਣ ਮੈਦਾਨੇ ਜੰਗ ਦਾ ਮਾਹੌਲ ਵੇਖੋ ਕੀ ਹੈ। ਆਹਮੋ ਸਾਹਮਣੇ ਪੈਂਤੜੇ ਮੱਲ ਲਏ ਨੇ, ਦੋਹਾਂ ਧਿਰਾਂ ਤੇ ਯੋਧਿਆਂ ਮਾਨੀਆਂ ਨੇ, ਇੱਕ ਧਿਰ ਸਿੱਖ ਖੜੇ ਪਠਾਨ, ਇੱਕ ਧਿਰ ਫੱਟ ਖਾਣ ਨੂੰ ਛਾਤੀਆਂ ਤਾਨੀਆਂ ਨੇ। ਜੇ ਜਿਵੇਂ ਸ਼ਮਾ ਤੇ ਪੌਣ ਪਤੰਗੇ ਝੁਰਮਟ, ਸਦਕੇ ਮੌਤ ਤੋਂ ਉਹ ਜਿੰਦਗਾਨੀਆਂ ਨੇ। ਸੀਤਲ ਅੱਜ ਤਲਵਾਰ ਦੀ ਭੇਟ ਹੋਣਾ, ਉਹ ਪਲਾਂ ਵਿੱਚ ਹੀ ਕਈ ਜਵਾਨੀਆਂ ਨੇ। ਹੁਣ ਸਰਦਾਰ ਹਰੀ ਸਿੰਘ ਨਲਵੇ ਨੇ ਸੰਮੀ ਖਾਂ ਜਰਨੈਲ ਨੂੰ ਵੰਗਾਰ ਮਾਰੀ। ਸਾਧ ਸੰਗਤ, ਸਰਦਾਰ ਨੇ ਆਖਿਆ ਸੰਮੀ ਖਾਂ ਜਰਨੈਲ ਪਹਿਲਾਂ ਤੂੰ ਤਿੰਨ ਵਾਰ ਕਰ। ਸੰਮੀ ਖਾਂ ਜਰਨੈਲ ਨੇ ਸਰਦਾਰ ਉੱਤੇ ਸਾਧ ਸੰਗਤ ਪਹਿਲਾ ਵਾਰ ਕੀਤਾ, ਸਰਦਾਰ ਨੇ ਰੋਕਿਆ ਢਾਲ ਦੇ ਉੱਤੇ। ਸੰਮੀ ਖਾਂ ਜਰਨੈਲ ਨੇ ਸਰਦਾਰ ਤੇ ਦੂਜਾ ਵਾਰ ਕੀਤਾ, ਸਰਦਾਰ ਨੇ ਰੋਕਿਆ ਕਿਰਪਾਨ ਦੇ ਉੱਤੇ। ਸੰਮੀ ਖਾਂ ਤੀਜਾ ਵਾਰ ਕਰਕੇ ਜਦੋਂ ਲੱਗਾ ਭੱਜਣ, ਸਰਦਾਰ ਨੇ ਆਵਾਜ਼ ਮਾਰੀ, ਕਹਿੰਦੇ ਸੰਮੀ ਖਾਂ ਜਰਨੈਲ ਤੈਨੂੰ ਤੇਰੇ ਉਸਤਾਦ ਨੇ ਦੱਸਿਆ ਨਹੀਂ ਵਾਰ ਕਰੀਦਾ ਕਿਵੇਂ, ਜਰਨੈਲਾਂ ਵਾਂਗੂ ਵਾਰ ਕਰ। ਜਦੋਂ ਤੀਸਰਾ ਵਾਰ ਕਰਕੇ ਸੰਮੀ ਖਾਂ ਭੱਜਣ ਲੱਗਾ ਵੀ ਸਰਦਾਰ ਨੇ ਪਾਈ ਵੰਗਾਰ, ਸਰਦਾਰ ਨੇ ਪੜਿਆ ਦੋਹਰਾ, ਸੂਰਾ ਕੋ ਪਹਿਚਾਨੀਏ ਦੋਨਾਂ ਦੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛਾੜੇ, ਹੋ ਕੇ ਆਮੋ ਸਾਹਮਣੇ ਦਲ ਦੋਵੇਂ ਛੁੱਟੇ, ਉੱਥੇ ਤੀਰ ਤੇ ਆਏ ਰੱਤ ਦੇ ਕਿਲਿਆਂ ਤੋਂ ਛੁੱਟੇ, ਹਿੱਕਾਂ ਹੋਈਆਂ ਛਾਨਣੀ ਕਈ ਮੱਥੇ ਉੱਥੇ ਲੱਥ ਗਏ ਨੇ ਧੜਾਂ ਤੋਂ ਧੜ ਰਹਿ ਗਏ ਬੁੱਢੇ। ਇੱਕ ਪਾਸੇ ਰਾਜ ਦੇ ਨਾਰੇ, ਇੱਕ ਪਾਸੇ ਬੋਲੇ ਸੋ ਨਿਹਾਲ ਦੇ ਜਗਾਰੇ। ਵੀ ਸੰਮੀ ਖਾਂ ਜਰਨੈਲ ਤੇ ਸਰਦਾਰ ਨੇ ਭਰਮਾ ਵਾਰ ਹੇ।
ਤਿੰਨੇ ਵਾਰ ਜਦੋਂ ਖਾਲੀ ਗਏ ਖਾਨ ਦੇ ਹੋ,
ਕੁਝ ਦਿਨ ਖੇਡ ਲੈ, ਮੌਜਾਂ ਮਾਣ ਲੈ, ਤੈ ਭੱਜ ਜਾਵਣਾ ਹੋ ਕੰਗਣਾ ਕੱਚ ਦਿਆ। ਤਿੰਨੇ ਵਾਰ ਜਦੋਂ ਖਾਲੀ ਗਏ ਖਾਨ ਦੇ, ਤਿੰਨੇ ਵਾਰ ਜਦੋਂ ਖਾਲੀ ਗਏ ਖਾਨ ਦੇ, ਲੱਗਾ ਨਸਣ ਮੈਦਾਨੋਂ ਘਬਰਾ, ਬਾਗਾ ਪਿੱਛੇ ਨੂੰ ਸੀ ਘੋੜੇ ਦੀਆਂ ਮੋਰੀਆਂ। ਬਾਗਾ ਪਿੱਛੇ ਨੂੰ ਸੀ ਘੋੜੇ ਦੀਆਂ ਮੋਰੀਆਂ। ਹਰੀ ਸਿੰਘ ਸ਼ੇਰ ਕਿਹਾ ਪਬਕਾ, ਜਰਾ ਠਹਿਰ ਜਾ ਪਠਾਣੀ ਦੇ ਬੱਚਿਆ।
ਜਰਾ ਠਹਿਰ ਜਾ ਪਠਾਣੀ ਦੇ ਬੱਚਿਆ, ਤੈਨੂੰ ਤੋਰਾਂਗਾ ਮੈਂ ਲੜਨਾ ਸਿਖਾ। ਮੇਰਾ ਮਰਦਾਂ ਨੂੰ ਭੱਜਣਾ ਮੈਦਾਨ ਚੋਂ, ਮੇਰਾ ਮਰਦਾਂ ਨੂੰ ਭੱਜਣਾ ਮੈਦਾਨ ਚੋਂ, ਕਿੱਥੇ ਜਾਣਾ ਸੁੱਤੇ ਸ਼ੇਰ ਜਗਾ। ਐਨੀ ਆ ਕੇ ਹਰੀ ਸਿੰਘ ਸੂਰਮੇ, ਐਨੀ ਆ ਕੇ ਹਰੀ ਸਿੰਘ ਸੂਰਮੇ, ਵਾਰ ਕੀਤਾ ਬਾਜਾਂ ਵਾਲੇ ਨੂੰ ਤਿਆਰ। ਚੰਡੀ ਲੰਘ ਗਈ ਲੋਹੇ ਦਾ ਕੋੜ ਚੀਰ ਕੇ, ਚੰਡੀ ਲੰਘ ਗਈ ਲੋਹੇ ਦਾ ਕੋੜ ਚੀਰ ਕੇ। ਹਾਏ ਅੰਮੀ ਕੇ ਖਾਨ ਕੁਰਲਾ, ਸਾਥੀ ਲੈ ਕੇ ਹੋ ਮੇਰੀ ਦਾਦੇ ਓਏ, ਸਾਥੀ ਲੈ ਕੇ ਖੈਬਰ ਨੂੰ ਭੱਜ ਗਏ, ਹੋਟ ਕੇ ਧਰਤੀ ਤੇ ਜਦੋਂ ਗਸ਼ ਖਾ। ਸਾਥੀ ਲੈ ਕੇ ਖੈਬਰ ਨੂੰ ਭੱਜ ਗਏ, ਲੈ ਕੇ ਦਰਾ ਖੈਬਰ ਨੂੰ ਭੱਜ ਗਏ, ਹੋਟ ਕੇ ਧਰਤੀ ਤੇ ਜਦੋਂ ਗਸ਼ ਖਾ। ਫਤਿਹ ਪਿੱਛੋਂ ਸੁਖਵੀਰ ਸਿੰਘ ਲੱਭਦੀ, ਪਿੱਛੋਂ ਸੁਖਵੀਰ ਸਿੰਘ ਲੱਭਦੀ, ਹੋ ਪਹਿਲੇ ਤਲੀ ਉੱਤੇ ਸੀਸ ਟਿਕਾ। ਯਾਰ ਰੱਬਾ ਜੱਗ ਰਹਿੰਦੀਆਂ ਮਲਾਂ ਤੇਰੀਆਂ, ਜੱਗ ਵਿੱਚ ਰਹਿੰਦੀਆਂ ਹਰੀ ਸਿਆਂ ਤੇਰੀਆਂ, ਹਾਂ ਨੀ ਹਾਂ ਵਾਰ ਹੋਈਆਂ ਜਾਂ।